ਸਵਾਗਤ ਹੈ ਜੀ ਤੁਹਾਡਾ Punjab Updates YouTube channel ਅਤੇ ਫੇਸਬੁੱਕ ਪੇਜ ਤੇ। ਹੁਣੇ ਹੁਣੇ ਜਿਹੜੀ ਖਬਰ ਆ ਰਹੀ ਹੈ ਜੀ, ਇਹ ਜੀ ਆ ਰਹੀ ਹੈ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਵਿੱਚ ਗੋਲੀ ਚੱਲਣ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ। ਹਰੀਫਕੇ ਦੇ ਅਧੀਨ ਜਿਹੜਾ ਬੇਲਾ ਸਿੰਘ ਵਾਲਾ ਮੋੜ ਹੈ ਕੋਲ ਸਰਪੰਚੀ ਦੀ ਚੋਣ ਹਾਰਨ ਦੀ ਰੰਜਿਸ਼ ਵਿੱਚ ਗੋਲੀਆਂ ਚਲਾ ਦਿੱਤੀਆਂ ਹਨ। ਇਸ ਸੰਬੰਧੀ ਵਿੱਚ ਥਾਣਾ ਹਰੀਫਕੇ ਪੁਲਿਸ ਨੇ ਛੇ ਬਾਈ ਨੇਮ ਵਿਅਕਤੀਆਂ ਦੇ ਤਿੰਨ ਅਤੇ ਚਾਰ ਅਣਪਛਾਤੇ ਵਿਅਕਤੀਆਂ ਖਿਲਾਫ। ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਸੁਖਚੈਨ ਸਿੰਘ ਪੁੱਤਰ ਗੁਰਮੇਜ ਸਿੰਘ ਵਾਸੀ ਸੱਦੂਸ਼ਾਹ ਵਾਲਾ ਨੇ ਦੱਸਿਆ ਕਿ ਉਹ ਮੁਕੱਦਮਾ ਸਮੇਤ ਬਿੱਕਰ ਸਿੰਘ ਵਗੈਰਾ ਦੇ ਦਰਖਾਸਤ ਬਰਖਲਾਫ ਰਣਜੀਤ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਸੱਦੂਸ਼ਾਹ ਵਾਲਾ ਸਬੰਧੀ ਫੈਸਲਾ ਕਰਵਾ ਕੇ ਆਪਣੇ ਪਿੰਡ ਸੱਦੂਸ਼ਾਹ ਵਾਲਾ ਆ ਰਹੇ ਸੀ। ਉਦੋਂ ਉਹ ਬੇਲਾ ਸਿੰਘ ਵਾਲਾ ਮੋੜ ਕੋਲੇ ਨੇੜੇ ਪੁੱਜੇ ਤਾਂ ਦੋਸ਼ੀ ਇੰਦਰਜੀਤ ਸਿੰਘ ਪੁੱਤਰ ਜਰਨੈਲ ਸਿੰਘ, ਜਰਨੈਲ ਸਿੰਘ ਪੁੱਤਰ ਚੰਨਣ ਸਿੰਘ, ਬਲਵਿੰਦਰ ਸਿੰਘ ਪੁੱਤਰ ਬਖਸ਼ੀਸ਼ ਸਿੰਘ, ਸੁਖਦੀਪ ਸਿੰਘ ਸੁਖਦੀਪ ਸਿੰਘ ਪਵਿੱਤਰ ਪੁੱਤਰ ਬਲਵਿੰਦਰ ਸਿੰਘ, ਤਰਸੇਮ ਸਿੰਘ ਪੁੱਤਰ ਬਲਵਿੰਦਰ ਸਿੰਘ ਵਾ ਵਾਸੀ ਸੈਦੂ ਸ਼ਾਹ ਵਾਲਾ ਤੇ ਤਿੰਨ ਚਾਰ ਅਣਪਛਾਤੇ ਵਿਅਕਤੀਆਂ ਨੇ ਸਾਡੀ ਜਿਹੜੀ ਕਾਰ ਨੂੰ ਉਹ ਰੋਕ ਲਿਆ ਤਾਂ ਕਰਨੈਲ ਸਿੰਘ ਨੇ ਉੱਚੀ ਆਵਾਜ਼ ਵਿੱਚ ਲਲਕਾਰਾ ਮਾਰ ਕੇ ਕਿਹਾ ਕਿ ਫੜ ਲਓ ਇਹਨਾਂ ਨੂੰ, ਰਣਜੀਤ ਸਿੰਘ ਪੁੱਤਰ ਹਰਬੰਸ ਸਿੰਘ ਦੀ ਮਦਦ ਕਰਨ ਦਾ ਮਜ਼ਾ ਜਿਹੜਾ ਚੁਕਾ ਦਿਓ, ਤਾਂ ਆਪਣੀ ਕਾਰ ਭਜਾ ਲਈ ਤਾਂ ਅਸੀਂ ਆਪਣੀ ਕਾਰ ਭਜਾ ਲਈ। ਤਾਂ ਇੰਦਰਜੀਤ ਸਿੰਘ ਨੇ ਆਪਣੇ ਰਿਵਾਲਵਰ ਦਾ ਫਾਇਰ ਮਾਰ ਦੇਣ ਦੀ ਨੀਅਤ ਨਾਲ ਸਾਡੇ 'ਤੇ ਕੀਤਾ ਸੀ ਕੀਤਾ ਸੀ ਜੋ ਕਾਰ ਦੇ ਪਿਛਲੇ ਸ਼ੀਸ਼ੇ 'ਤੇ ਲੱਗਾ। ਇਹ ਜਿਹੜੀ ਸਾਰੀ ਖਬਰ ਆ ਰਹੀ ਹੈ ਜੀ, ਇਹ ਆ ਰਹੀ ਹੈ ਵੀ ਇੱਕ ਸਪੋਰਟ ਕਰਨ ਦੀ ਸਜ਼ਾ ਦਿੱਤੀ ਜਾ ਰਹੀ ਹੈ ਵੀ ਉਹਨਾਂ ਨੇ ਦੂਜੇ ਬੰਦੇ ਰਣਜੀਤ ਸਿੰਘ ਦੀ ਸਪੋਰਟ ਕੀਤੀ ਸੀ ਤਾਂ ਉਹ ਤਾਂ ਉਹਨਾਂ ਨੇ ਉਹ ਰੰਜਿਸ਼ ਕੱਢੀ ਵੀ ਇਹਨਾਂ ਨੂੰ ਮਜ਼ਾ ਚਖਾ ਦਿਓ। ਤਾਂ ਇਹ ਇੱਕ ਰੰਜਿਸ਼ ਕੱਢਣ ਵਜ੍ਹਾ ਰੰਜਿਸ਼ ਇਹ ਹੈ ਕਿ ਸੁਖਚੈਨ ਸਿੰਘ ਨੇ ਦੱਸਿਆ ਕਿ ਜਰਨੈਲ ਸਿੰਘ ਪੁੱਤਰ ਚੰਨਣ ਸਿੰਘ ਦੀ ਪਤਨੀ ਨਿੰਦਰ ਕੌਰ ਖਿਲਾਫ ਮੇਰੀ ਪਤਨੀ ਹਰਪ੍ਰੀਤ ਕੌਰ ਨੇ ਸਰਪੰਚੀ ਦਾ ਇਲੈਕਸ਼ਨ ਲੜੀ ਸੀ, ਜੋ ਸਰਪੰਚੀ ਇਲੈਕਸ਼ਨ ਵਿੱਚ ਜਰਨੈਲ ਸਿੰਘ ਦੀ ਪਤਨੀ ਹਾਰ ਗਈ, ਜਿਸ ਕਰਕੇ ਜਰਨੈਲ ਸਿੰਘ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਸਾਡੇ 'ਤੇ ਗੋਲੀਆਂ ਚਲਾਈਆਂ। ਇਸ ਮਾਮਲੇ ਦੀ ਜਾਂਚ ਕਰ ਰਹੇ ਸਹਾਇਕ ਥਾਣੇਦਾਰ ਰਣਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਸ਼ਿਕਾਇਤਕਰਤਾ ਦੇ ਬਿਆਨਾਂ ਅਤੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਤੇ ਇਹ ਸੀ ਅੱਜ ਦੀ ਖਾਸ ਖਬਰ। ਇਹ ਹੈ ਫਿਰੋਜ਼ਪੁਰ ਤੋਂ ਖਬਰ। ਇੱਦਾਂ ਦੀਆਂ ਹੋਰ ਖਬਰਾਂ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਫੋਲੋ ਕਰ ਲਓ। ਧੰਨਵਾਦ।